ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਅਤੇ ਕੱਲ੍ਹ ਆਪਾਂ ਗਏ ਸੀਗੇ, ਜਿਹੜੀ ਵੀਡੀਓ ਬਣਾਈ ਆ ਸੋਹਾਣਾ ਸਾਹਿਬ ਮੱਥਾ ਟੇਕਣ ਪੈਦਲ। ਕੱਲ੍ਹ ਸ਼ਾਮ ਨੂੰ ਅਸੀਂ ਵੈਸੇ ਹੀ ਘਰੇ ਬੈਠੇ ਬੈਠੇ ਦਾ ਮਨ ਬਣ ਗਿਆ ਕਿ ਅੱਜ ਪੈਦਲ ਚੱਲਦੇ ਹਾਂ ਸੋਹਾਣਾ ਸਾਹਿਬ ਮੱਥਾ ਟੇਕਣ, ਅਤੇ ਉਹਦੀ ਅਸੀਂ ਨਿਕਲ ਗਏ। ਸ਼ਾਮ ਹੋ ਰਹੀ ਸੀ, ਥੋੜ੍ਹਾ ਹਨੇਰਾ ਹੋ ਰਿਹਾ ਸੀ ਅਤੇ ਆਪਾਂ ਪੌਣੇ ਪੌਣੇ ਅੱਠ ਵਜੇ ਘਰੋਂ ਚੱਲੇ ਸੀਗੇ। ਅਤੇ ਇਹ ਦੇਖੋ, ਜਾ ਰਹੇ ਹਾਂ ਬਈ ਰਸਤੇ 'ਚ, ਅਤੇ ਬਣੇ ਰਹੋ ਆਪਣੇ ਨਾਲ।
ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਅਤੇ ਇੱਕ ਘੰਟਾ ਚਾਲੀ ਕੁ ਮਿੰਟਾਂ 'ਚ ਪਹੁੰਚ ਗਏ।
ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਹੋ ਫਰਿਆਦ ਜੀ।
ਸਾਢੇ ਸੱਤ ਕਿਲੋਮੀਟਰ ਆ ਜਿੱਥੇ ਆਪਾਂ ਰਹਿੰਦੇ ਹੈਗੇ ਉੱਥੋਂ ਸੋਹਾਣਾ ਸਾਹਿਬ। ਅਤੇ ਬੜੀ ਵਧੀਆ ਲੱਗਿਆ, ਬੜਾ ਆਨੰਦ ਆਇਆ ਵੀ ਊਂ ਆਪਾਂ ਚਲੋ ਇੰਨਾ ਤੁਰਦੇ ਫਿਰਦੇ ਵੀ ਹੈ ਨਹੀਂ ਗੇ, ਕਿਲੋਮੀਟਰ ਵੀ ਜਾਣਾ ਪਵੇ ਉਹ ਵੀ ਨਹੀਂ ਜਾਇਆ ਜਾਣਾ, ਅਤੇ ਪਰ ਸਾਢੇ ਸੱਤ ਕਿਲੋਮੀਟਰ ਕਿਵੇਂ ਨਿਕਲ ਗਿਆ ਹੈ ਨਾ, ਇਹ ਵਾਹਿਗੁਰੂ ਨਾਲ ਪਿਆਰ ਆ, ਉਹਨਾਂ ਦੀ ਮਿਹਰ ਬਣੀ ਰਹੇ ਸਾਰਿਆਂ 'ਤੇ।
ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਅਤੇ ਸਾਢੇ ਸੱਤ ਕਿਲੋਮੀਟਰ ਗਏ ਬਈ ਪੈਦਲ ਤੁਰ ਕੇ, ਬੜਾ ਆਨੰਦ ਆਇਆ। ਅਤੇ ਦੇਖੋ ਤੁਸੀਂ ਵੀਡੀਓ।
ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ, ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮੱਤ ਬਖਸ਼ੋ, ਮਨ ਨੀਵਾਂ ਉੱਚੀ ਮੱਤ ਬਖਸ਼ੋ, ਦੇਵੋ ਸ਼ੁਭ ਗੁਣਾਂ ਦਾ ਗਿਆਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵੈਰੀ ਤੇ ਬਗਾਨਾ ਕੋਈ ਦਿਸੇ ਨਾ ਜੀ, ਦੋਵੇਂ ਵੇਲੇ ਹੋ ਹੱਥ ਜੋੜੀਏ, ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ।